ਦੇਖੋ ਜੀ, ਇੱਕ ਸਿੱਖ ਹੋਣ ਦੇ ਨਾਤੇ ਸ਼ਰਮ ਨਾਲ ਸਿਰ ਝੁਕਿਆ ਆ। ਪਤਾ ਤਾਂ ਪਹਿਲਾਂ ਵੀ ਹੈਗਾ ਸੀਗਾ ਕਿ ਉਹ ਬਹੁਤ ਕੁਛ ਹੈ ਸੀ ਗੁਰਪ੍ਰੀਤ ਹਰੀਨੌ ਦੇ ਕੋਲ। ਉਹ ਇਸੇ ਡਰ ਕਰਕੇ ਤੇ ਉਹਦਾ ਕਤਲ ਹੋਇਆ ਆ। ਤੇ ਕਿੱਡਾ ਸ਼ੋਅ ਸੀ ਉਹ। ਮਹਾਰਾਜ ਦੀ ਬਾਣੀ ਕਹਿੰਦੀ, ਅੰਦਰੋਂ ਝੂਠੇ ਪੈਜ ਬਾਹਰ, ਦੁਨੀਆ ਅੰਦਰ ਫੈਲ, 68 ਤੀਰਥ ਜੇ ਨਹਾਵੈ ਉਤਰੇ ਨਹੀਂ ਮੈਲ। ਝੂਠੇ ਬੰਦਿਆਂ ਦੀ ਮੈਲ ਨਹੀਂ ਉਤਰ ਸਕਦੀ। ਕੂੜ ਨਖੁੱਟੇ ਨਾਨਕਾ ਓੜਕ ਸੱਚ ਰਹੀ। ਉਹਦਾ ਝੂਠ ਉਜਾਗਰ ਹੋ ਰਿਹਾ ਆ ਤੇ ਉਹਦੀ ਜਿਹੜੀ ਪਰਦਾ ਆ ਉਹ ਚੱਕਿਆ ਜਾ ਰਿਹਾ ਆ। ਤੇ ਜਿੰਨੇ ਲੋਕ ਗੁੰਮਰਾਹ ਹੋ ਕੇ ਉਹਦੇ ਨਾਲ ਜੁੜੇ ਸੀਗੇ, ਅੱਜ ਉਹਨਾਂ ਨੂੰ ਸੋਚ ਲੈਣਾ ਚਾਹੀਦਾ ਵੀ ਹਜੇ ਵੀ ਵਕਤ ਆ, ਇਹੋ ਜਿਹੇ ਫਰੇਬੀ ਬੰਦੇ ਦਾ ਪਿੱਛਾ ਛੱਡ ਦੇਣ।
ਅੰਮ੍ਰਿਤ ਸੰਧੂ ਦੇ ਨਾਂ ਤੇ ਇਹ ਚੈਟ ਹੋਈ ਹੈ, ਕਿ ਇਹ ਅੰਮ੍ਰਿਤਪਾਲ ਸਿੰਘ ਇਹੀ ਨੇ?
ਹਾਂਜੀ, ਬਿਲਕੁਲ, ਅੰਮ੍ਰਿਤ ਸੰਧੂ ਇਹੀ ਆ, ਕਿਉਂਕਿ ਗੁਰਪ੍ਰੀਤ ਹਰੀਨੌ ਤੇ ਸੁਖਪ੍ਰੀਤ ਹਰੀਨੌ ਉਹਦੇ ਰੂਮਮੇਟ ਰਹੇ ਆ। ਬਹੁਤ ਕੁਝ ਜਿਹੜਾ ਉਹ ਪੁਲਿਸ ਨੂੰ ਜਦੋਂ ਕੇਸ ਪ੍ਰੋਪਰਟੀ ਬਣਾਇਆ ਸੀਗਾ, ਇਹ ਇਨਵੈਸਟੀਗੇਸ਼ਨ ਹੁੰਦਿਆਂ ਹੁੰਦਿਆਂ ਅੱਜ ਇੱਥੋਂ ਤੱਕ ਪਹੁੰਚੀ ਆ ਗੱਲ।
ਗ੍ਰਿਫਤਾਰੀ ਦੀ ਗੱਲ ਕਰੀਏ, ਕਾਫੀ ਲੰਮਾ ਸਮਾਂ ਲੱਗ ਗਿਆ, ਚਲਾਨ ਵੀ ਉਮਰ ਦੇ ਦਿੱਤਾ ਤੇ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨਹੀਂ ਹੋ ਸਕਦੀ।
ਦੇਖੋ ਜੀ, ਉਹ ਤਾਂ ਸਾਡੇ ਮਨ 'ਚ ਵੀ ਇੱਕ ਰੰਜ ਹੈਗਾ। ਅਸੀਂ ਮੰਗ ਕਰਦੇ ਹਾਂ ਤੁਹਾਡੇ ਇਸ ਮੀਡੀਆ ਸਾਧਨ ਰਾਹੀਂ, ਮਾਧਿਅਮ ਰਾਹੀਂ ਕਿ ਉਹਨੂੰ ਹੁਣ ਡਿਟੈਂਸ਼ਨ ਤੋਂ ਬਾਹਰ ਕੱਢਣਾ ਚਾਹੀਦਾ। ਡਿਟੈਂਸ਼ਨ 'ਚ ਰੱਖ ਕੇ ਉਹਨੂੰ ਹੀਰੋ ਬਣਾਇਆ ਜਾ ਰਿਹਾ। ਜਿਹੜੀਆਂ ਉਹਦੀਆਂ ਕਰਤੂਤਾਂ, ਜਿਹੜੇ ਉਹਦੇ ਮਾੜੇ ਲੱਛਣ ਆ, ਉਹਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਪੈਣੀ ਚਾਹੀਦੀ ਹੈ।
ਐਨਐਸਏ ਹਟਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ।
ਬਿਲਕੁਲ, ਐਨਐਸਏ ਹਟਣਾ ਚਾਹੀਦਾ ਜੀ। ਐਨਐਸਏ ਤਾਂ ਇੱਕ ਡਿਟੈਂਸ਼ਨ ਆ, ਉਹਨੂੰ ਵੱਡਾ ਕੀਤਾ ਜਾ ਰਿਹਾ। ਉਹਨੂੰ ਆ 302 ਜਦੋਂ ਫੇਸ ਕਰਨੀ ਪਊਗੀ ਤੇ ਉਹਨੂੰ ਸਮਝ ਆਏਗੀ ਕਿ ਜੋ ਮੈਂ ਕੀਤਾ, ਜੋ ਮੈਂ ਬੀਜਿਆ ਸੀ, ਉਹ ਮੈਂ ਵੱਢ ਰਿਹਾ।